ਇਲੈਕਟ੍ਰਿਸਿਟੀ, ਜੇ ਤੁਸੀਂ Punjab 'ਚ ਜਾ ਕੇ ਲੋਕਾਂ ਨਾਲ ਗੱਲ ਕਰੋ ਨਾ, ਦਿਲ ਸੇ ਕਿ ਨਹੀਂ, ਸਾਨੂੰ ਫ੍ਰੀ ਇਲੈਕਟ੍ਰਿਸਿਟੀ ਨਹੀਂ ਚਾਹੀਦੀ, ਸਾਨੂੰ ਰੋਜ਼ਗਾਰ ਚਾਹੀਦਾ ਆਪਣੇ ਬੱਚਿਆਂ ਲਈ। ਅਸੀਂ ਫ੍ਰੀ ਦੀ ਆਦਤ ਨਹੀਂ ਚਾਹੁੰਦੇ।
ਕਹਿੰਦੇ ਕਿ ਅਸੀਂ ਜੋ ਸਰਕਾਰ ਨੇ ਢਾਈ ਸਾਲ 'ਚ ਕੰਮ ਕੀਤੇ ਨੇ Punjab ਦੇ ਵਿੱਚ, ਉਹ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਜਾ ਰਹੇ, ਜਿਸ ਨੂੰ ਸ਼ਾਇਦ ਲੋਕ ਸਾਨੂੰ
ਤੇ ਲੋਕ ਇਹੀ ਕਹਿ ਰਹੇ ਆ ਕਿ ਜੋ ਉਹਨਾਂ ਨੇ ਢਾਈ ਸਾਲਾਂ 'ਚ ਵਾਅਦੇ ਕਰਕੇ ਨਹੀਂ ਕੀਤਾ, ਤੇ ਉਹ ਢਾਈ ਸਾਲਾਂ 'ਚ ਉਹਨਾਂ 'ਚੋਂ ਉਹਨਾਂ ਕੋਲੋਂ ਅੱਕ ਚੁੱਕੇ ਨੇ ਤੇ ਉਹ ਵਾਪਸ ਆਪਣਾ ਵਿਸ਼ਵਾਸ ਕਾਂਗਰਸ ਤੇ ਹੀ ਜਤਾ ਰਹੇ ਨੇ।
ਬਾਕੀ ਇਹ ਚੀਜ਼ ਹੋ ਰਹੀ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇਰਾਂ ਸੇ ਤੇਰਾਂ ਜ਼ੀਰੋ ਕਹਿ ਰਹੇ ਨੇ।
ਮੈਂ ਤਾਂ ਬਾਰ-ਬਾਰ ਕਹਿੰਦੀ ਹਾਂ ਕਿ confidence is good, but all over confidence always kills.
ਤੁਹਾਡੇ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਸੋਮ ਪ੍ਰਕਾਸ਼ ਜੀ ਨੇ, ਜੋ ਕਿ ਇਸ ਵਕਤ ਮੌਜੂਦਾ ਸਾਂਸਦ ਨੇ ਔਰ ਕੈਬਨਿਟ ਮਿਨਿਸਟਰ ਵੀ ਨੇ, ਭਾਜਪਾ ਦੀ ਗੱਲ ਕਰ ਰਹੇ ਹਾਂ। ਔਰ ਇਸ ਵਾਰ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਚੋਣਾਂ ਦੇ ਵਿੱਚ ਖੜੇ ਹੋਏ ਨੇ। ਇਸ ਕੰਪੀਟੀਸ਼ਨ ਨੂੰ ਕਿੱਦਾਂ ਦੇਖਦੇ?
ਜੇ ਉਹਨਾਂ ਨੇ ਕੁਝ ਕੀਤਾ ਹੁੰਦਾ ਤੇ ਸ਼ਾਇਦ ਬੀਜੇਪੀ ਨੂੰ ਉਹਨਾਂ ਦੀ ਬਜਾਏ ਉਹਨਾਂ ਦੀ ਵਾਈਫ ਨੂੰ ਟਿਕਟ ਨਾ ਦੇਣੀ ਪੈਂਦੀ, ਰਾਈਟ? ਪਿੰਡਾਂ 'ਚ ਜਾ ਕੇ ਦੇਖੋ, ਲੋਕ ਕਹਿ ਰਹੇ ਹੈ ਕਿ ਅਸੀਂ ਪਿਛਲੇ ਦਸ ਸਾਲਾਂ 'ਚ ਜਦੋਂ ਸਾਂਪਲਾ ਜੀ ਸੀਗੇ, ਉਹ ਕਹਿੰਦੇ ਅਸੀਂ ਉਹਨਾਂ ਨੂੰ ਕਦੀ ਨਹੀਂ ਸੀ ਦੇਖਿਆ, ਤੇ ਦਸ ਸਾਲਾਂ ਤੋਂ ਕਹਿੰਦੇ ਅਸੀਂ ਕਿਸੇ ਵੀ ਸਾਂਸਦ ਨੂੰ ਦੇਖਿਆ ਹੀ ਨਹੀਂ, ਕੋਈ ਇਸ ਪਾਸੇ ਆਇਆ ਹੀ ਨਹੀਂ। ਸਰਪੰਚ ਕਹਿੰਦੇ ਨੇ ਜੇ ਅਸੀਂ ਕਦੀ ਕੋਈ ਗ੍ਰਾਂਟ ਦੀ ਰਿਕੁਐਸਟ ਲੈ ਕੇ ਵੀ ਇਹਨਾਂ ਕੋਲ ਗਏ ਤਾਂ ਉਹ ਕੰਪਲੀਟਲੀ ਨਕਾਰ ਦਿੱਤੀ ਗਈ, ਉਹਨੂੰ ਉਹਨੂੰ ਉਹਦੀ ਕੋਈ ਸੁਣਵਾਈ ਨਹੀਂ।
ਚੁਣਾਵੀ ਮਾਹੌਲ ਬਿਲਕੁਲ ਭਖ ਚੁੱਕਿਆ ਹੋਇਆ। ਭਾਰਤ ਦੇਸ਼ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਦੌਰਾਂ ਦੀਆਂ ਚੋਣਾਂ ਹੋ ਚੁੱਕੀਆਂ ਹੋਈਆਂ ਨੇ। ਹਲਕਾ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਮੈਦਾਨ ਹਲਕਾ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਜ਼ਿਆਦਾ ਭਖਿਆ ਹੋਇਆ, ਪਰ ਚੋਣਾਂ ਦਾ ਮਾਹੌਲ ਕੀ ਕਹਿੰਦਾ ਹੈ, ਜਿਹੜੀਆਂ ਪਾਰਟੀਆਂ ਲਗਾਤਾਰ ਗਰਾਊਂਡ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੀਆਂ ਨੇ, ਉਹਨਾਂ ਨੂੰ ਲੋਕ ਕੀ ਕਹਿੰਦੇ ਨੇ, ਸੋ ਉਸੇ ਦੀ ਅੱਜ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੇ ਲੋਕ ਸਭਾ ਹਲਕਾ ਦੇ ਕੈਂਡੀਡੇਟ, ਕਾਂਗਰਸ ਦੇ ਕੈਂਡੀਡੇਟ ਯਾਮੀ ਗੋਮਰ ਦੇ ਨਾਲ, ਜੋ Yamini Gomar ਦੇ ਨਾਲ, ਜੋ ਕਿ ਸਾਡੇ ਨਾਲ ਮੌਜੂਦ ਵੀ ਨੇ। ਸੋ ਦੱਸੋ ਨੇਤਾ ਜੀ ਪ੍ਰੋਗਰਾਮ ਦਾ ਨਾਮ ਹੈ ਔਰ ਗੱਲ ਕਰਾਂਗੇ। ਯਾਮਿਨੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ living India News ਦੇ ਉੱਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਇੱਥੇ ਆਉਣ ਦਾ ਤੇ ਮੇਰੇ ਨਾਲ ਇੰਟਰਵਿਊ ਕਰਨ ਦਾ।
ਸੋ ਯਾਮਿਨੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਜਿੱਥੇ ਤੱਕ ਲੋਕਾਂ ਦਾ ਤੁਹਾਡੀ ਗੱਲ ਕਰੀਏ, ਸਿਆਸੀ ਗਲਿਆਰੇ ਦੇ ਵਿੱਚ ਤੁਹਾਡਾ ਨਾਮ ਜਿਹੜਾ ਉਹ ਇੰਨਾ ਜ਼ਿਆਦਾ ਕੱਲੀ ਹਾਲੇ ਇਸ ਤੋਂ ਪਹਿਲਾਂ ਗੂੰਜਿਆ ਨਹੀਂ ਸੀਗਾ ਜਿੰਨਾ ਕਿ ਹੁਣ ਬਤੌਰ ਕੈਂਡੀਡੇਟ ਗੂੰਜਦਾ ਪਿਆ। ਕਿੱਦਾਂ ਦੇਖੀਏ, ਕਿੱਦਾਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ, ਕਿੱਦਾਂ ਉਹਨਾਂ ਨੂੰ ਆਪਣਾ ਦੱਸ ਰਹੇ ਹੋ ਕਿ ਹਾਂਜੀ ਮੈਂ ਯਾਮਿਨੀ ਗੌਤਮ ਹਾਂ ਔਰ ਮੈਂ ਕਾਂਗਰਸ ਤੋਂ ਚੋਣ ਲੜ ਰਹੀ ਹਾਂ, ਕਿਹੜੇ ਵਾਅਦੇ ਕਰ ਰਹੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਬੇਸ਼ੱਕ ਮੈਂ ਨਵੀਂ ਹਾਂ, ਪਰ ਇਲੈਕਸ਼ਨ ਮੈਂ ਪਹਿਲੇ ਵੀ ਦਸ ਸਾਲ ਪਹਿਲੇ ਕੰਟੈਸਟ ਕਰ ਚੁੱਕੀ ਹਾਂ, ਤਾਂ ਇਹ ਮਾਹੌਲ ਮੇਰੇ ਲਈ ਨਵਾਂ ਨਹੀਂ ਹੈ। ਲੋਕਾਂ ਲਈ ਮੇਰਾ ਫੇਸ ਨਵਾਂ ਨਹੀਂ ਹੈ, ਮੈਂ ਨਵੀਂ ਨਹੀਂ ਹਾਂ। ਲੋਕਾਂ ਦੇ ਬਾਅਦ ਦੇ ਵਿੱਚ ਦਸ ਸਾਲ ਬਾਅਦ ਮੈਂ ਪਹਿਲੇ ਤੋਂ ਵੀ ਜ਼ਿਆਦਾ ਪਿਆਰ ਦੇਖਿਆ ਆਪਣੇ ਲਈ ਜਦੋਂ ਮੈਂ ਹੁਣ ਵਾਪਸ ਆਈ ਹਾਂ, ਤੇ ਲੋਕ ਭਰੋਸਾ ਕਰਦੇ ਆ ਮੇਰੇ ਉੱਪਰ, ਤੇ ਮੇਰੇ ਖਿਆਲ ਇਹ ਚੀਜ਼ ਮੈਨੂੰ ਮੇਰੇ ਲਈ ਬਹੁਤ ਈਜ਼ੀ ਕਰਦੀ ਹੈ ਲੋਕਾਂ ਨਾਲ ਕਨੈਕਟ ਹੋਣ ਹੋਣ ਦੇ ਲਈ। ਤੇ ਮੇਰੇ ਖਿਆਲ ਇਸੇ ਕਰਕੇ ਲੋਕ ਮੇਰੇ ਨਾਲ ਜੁੜ ਵੀ ਰਹੇ ਆ।
ਹੂੰ ਤੇ ਵਾਅਦੇ ਇਸ ਵਕਤ ਕਿਹੜੇ? ਕਿਉਂਕਿ ਅ, ਜਿਸ ਇਲਾਕੇ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ, ਸ਼ਾਇਦ ਇਹ ਕੰਢੀ ਇਲਾਕਾ ਪੈਂਦਾ ਔਰ ਕੰਢੀ ਇਲਾਕਾ ਵੀ ਕਾਫੀ ਜ਼ਿਆਦਾ ਬਹੁਤ ਸਾਰੀਆਂ ਮੁਸੀਬਤਾਂ ਨਾਲ ਤਰਾਸਦ ਇਲਾਕਾ ਹੁੰਦਾ। ਇਸ ਇਲਾਕੇ 'ਚ ਤੁਸੀਂ ਜਾ ਕੇ ਆਏ ਹੋ, ਸ਼ਹਿਰੀ ਇਲਾਕੇ 'ਚ ਤੁਸੀਂ ਜਾ ਰਹੇ ਹੋ, ਕੀ ਲੋਕਾਂ ਦੀਆਂ ਅ, ਮੁਸੀਬਤਾਂ ਜਿਹੜੀਆਂ ਨੇ, ਜਿਹੜੀ ਸਭ ਤੋਂ ਜ਼ਿਆਦਾ ਲੋਕਾਂ ਤੁਹਾਨੂੰ ਦੱਸਿਆ ਨੇ ਕਿ ਹਾਂਜੀ, ਇਹ ਸਾਡੀਆਂ ਪ੍ਰੋਬਲਮਸ ਹੈਗੀਆਂ ਨੇ, ਇਸ ਦਾ ਹੱਲ ਜ਼ਰੂਰੀ ਹੈ?
ਦੇਖੋ, ਜੇ ਅਸੀਂ ਕੰਢੀ ਏਰੀਆ ਦੀ ਗੱਲ ਕਰੀਏ, ਕੱਲ ਵੀ ਅਸੀਂ ਕੰਢੀ 'ਚ ਸੀਗੇ, ਅੱਜ ਵੀ ਅਸੀਂ ਕੰਢੀ 'ਚ ਆ, ਤੇ ਲੋਕ ਆਪਣੀਆਂ ਪ੍ਰੋਬਲਮਸ ਆਪ ਲੈ ਕੇ ਸਾਡੇ ਕੋਲ ਆ ਰਹੇ ਆ ਤੇ ਲੋਕ ਰੋ ਰਹੇ ਆ। ਮਤਲਬ ਜਦੋਂ ਆਪਣੀ ਪ੍ਰੋਬਲਮ ਡਿਸਕਸ ਕਰੇ, ਉਹ ਇਹ ਖੜੇ ਖੜੇ ਨਹੀਂ ਕਰਦੇ, ਉਹ ਕਹਿੰਦੇ ਤੁਸੀਂ ਬੈਠੋ ਤਾਂ ਸਾਡੀ ਗੱਲ ਸੁਣੋ। ਤੇ ਕੱਲ ਇੱਕ ਬਹੁਤ ਮੇਜਰ ਉਹਨਾਂ ਨੇ ਇਸ਼ੂ ਡਿਸਕਸ ਕੀਤਾ ਜੋ ਕਾਫੀ ਸਾਲ ਪਹਿਲੇ ਤੋਂ ਹੀ ਚੱਲਿਆ ਆ ਰਿਹਾ ਹੈ, ਅਹ, ਉਹ ਹੈ- ਅਹ, ਉਹ ਹੈ ਮਾਈਨਿੰਗ ਦਾ, ਰਾਈਟ?
ਹੂੰ
ਤੇ ਕੰਢੀ ਦੇ ਵਿੱਚ ਮਾਈਨਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉਹ ਸਿਰਫ ਐਨਵਾਇਰਮੈਂਟ ਨੂੰ ਨਹੀਂ ਖਰਾਬ ਕਰ ਰਿਹਾ, ਲੋਕਾਂ ਦੀ ਹੈਲਥ ਨੂੰ ਵੀ ਬਹੁਤ ਜ਼ਿਆਦਾ ਖਰਾਬ ਕਰ ਰਿਹਾ, ਕਿਉਂਕਿ ਉੱਥੇ ਉਹਨਾਂ ਨੇ ਇੱਕ ਇੱਕ ਦੱਸਿਆ ਮੈਨੂੰ ਕਿ ਇੱਕ ਮੇਰੇ ਖਿਆਲ ਤਿੰਨ ਜਾਂ ਚਾਰ ਮਹੀਨੇ ਦਾ ਬੱਚਾ ਹੈ ਜਿਹਨੂੰ ਪਰਮਨੈਂਟਲੀ ਇੱਕ ਤਰ੍ਹਾਂ ਨਾਲ ਆਕਸੀਜਨ ਤੇ ਸਰਵਾਈਵ ਕਰ ਰਿਹਾ ਉਹ।
ਹੂੰ। ਹੂੰ। ਹੂੰ।
ਕਿਉਂ? ਕਿਉਂਕਿ ਡਾਕਟਰਸ ਦਾ ਕਹਿਣਾ ਹੈ ਕਿ ਬਈ ਕ੍ਰਸ਼ਰਸ ਦੀ ਵਜ੍ਹਾ ਨਾਲ ਤਾਂ ਜੋ ਐਟਮੋਸਫੇਅਰ ਖਰਾਬ ਹੋਇਆ, ਉਹਦੇ ਵਜ੍ਹਾ ਨਾਲ ਆਲਰੇਡੀ ਉਹਦੀ ਲੰਗਸ ਜਿਹੜੀਆਂ ਉਹ ਡੈਮੇਜ ਹੋਈ ਹੈ when he was born, right?
ਹੂੰ। ਹੂੰ
So ਇਸ ਤਰ੍ਹਾਂ ਦੀਆਂ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ। ਇਸ ਤੋਂ ਇਲਾਵਾ ਰੋਜ਼ਗਾਰ ਇੱਕ ਬਹੁਤ ਵੱਡਾ ਮੁੱਦਾ ਹੈ।
ਹੂੰ।
ਇੱਥੇ ਲੋਕਾਂ ਦਾ ਐਜੂਕੇਸ਼ਨ, ਸਕੂਲਸ, ਕਾਲਜਸ, ਬੱਚਿਆਂ ਨੂੰ ਹਜੇ ਵੀ ਕਾਫੀ ਦੂਰ ਜਾਣਾ ਪੈਂਦਾ ਪੜ੍ਹਨ ਲਈ।
ਹੂੰ।
ਹਸਪੀਟਲਸ ਨਹੀਂ ਹੈ ਕੋਈ, ਮੇਬੀ ਫਰਸਟ ਏਡ ਲਈ ਸ਼ਾਇਦ ਹੁਣ ਕੁਝ ਥੋੜਾ ਬਹੁਤ ਮਿਲ ਜਾਏ, ਬਟ ਜੇ ਕੋਈ ਮੇਜਰ ਪ੍ਰੋਬਲਮ ਹੋ ਜਾਏ ਫਿਰ ਉਹਨਾਂ ਨੂੰ ਸ਼ਹਿਰ ਤੱਕ ਆਉਣਾ ਪੈਂਦਾ ਹੈ।
ਹੂੰ।
ਤੇ ਇਸ ਤਰ੍ਹਾਂ ਦੇ ਇਸ਼ੂਜ਼ ਜਿਹੜੇ ਹੈ ਅ, ਉਹ ਆ ਰਹੇ ਆ।
ਹੂੰ।
ਤੇ ਇਸ ਦੇ ਨਾਲ ਨਾਲ ਕਿਉਂਕਿ ਇੱਥੇ ਕੋਈ ਰੋਜ਼ਗਾਰ ਨਹੀਂ ਹੈ, ਜ਼ਿਆਦਾਤਰ ਲੋਕ ਆਰਮੀ 'ਚ ਜਾਂਦੇ ਆ ਤੇ ਅਗੇਨ ਆਰਮੀ 'ਚ ਵੀ ਪੈਨਸ਼ਨਸ ਦੀ ਵੀ ਪ੍ਰੋਬਲਮ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਅਗਨੀਵੀਰ ਜਿਹੜੀ
ਹੂੰ। ਜੀ ਹੂੰ। ਚਾਰ ਸਾਲ ਦੀ ਸਕੀਮ ਜਿਹੜੀ ਹੈ।
ਯੈਸ ਯੈਸ ਚਾਰ ਸਾਲ ਦੀ ਸਕੀਮ ਹੈ, ਉਹ ਲੋਕ ਉਹਦੇ ਤੋਂ ਬਹੁਤ ਪਰੇਸ਼ਾਨ ਹੈ ਐਂਡ they want that ਉਹਨੂੰ ਇਮੀਡੀਏਟਲੀ ਬੰਦ ਕੀਤਾ ਜਾਵੇ।
ਹੂੰ। ਹੂੰ।
ਤਾਂ ਇਹ ਚੀਜ਼ਾਂ ਲੋਕ ਆਪਣੇ ਤੱਕ ਲੈ ਕੇ ਆਇਆ, ਤਾਂ ਕਿਉਂਕਿ ਉਹ ਚਾਹੁੰਦੇ ਆ ਕਿ ਮੈਂ ਇਹਦੇ ਲਈ ਕੁਝ ਕਰਾਂ, ਮੈਂ ਉਹਨਾਂ ਨੂੰ ਵਾਅਦਾ ਦਿਲਾ ਕਰ ਰਹੀ ਹਾਂ ਜਾਂ ਵਿਸ਼ਵਾਸ ਦਿਲਾ ਰਹੀ ਹਾਂ ਕਿ ਮੈਂ ਇਹਦੇ ਤੇ ਜ਼ਰੂਰ ਵਰਕ ਕਰਾਂਗੀ।
ਹੂੰ। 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 ਗੱਲ ਪੂਰੇ ਇਸ ਵੇਲੇ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ, ਗੱਲ ਇਕੱਲੇ Punjab ਦੀ ਨਹੀਂ ਅਸੀਂ ਕਰਨੀ, ਗੱਲ ਪੂਰੇ ਭਾਰਤ ਦੇਸ਼ ਦੀ ਕਰਨੀ ਹੈ। ਇੱਕ ਪਾਸੇ ਕਾਂਗਰਸ ਕਦੀ ਅ, ਗੱਲ ਕਰਦੀ ਸੀਗੀ ਕਿ ਜੇ ਆਪ Punjab ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, ਕਹਿੰਦੇ ਫ੍ਰੀਬੀਜ਼ ਦਿੰਦੀ ਹੈ, ਦੋ ਹਜ਼ਾਰ ਰੁਪਏ ਮਹਿਲਾਵਾਂ ਨੂੰ ਵਾਅਦਾ ਕੀਤਾ ਸੀਗਾ, ਉਸ ਨੂੰ ਲੈ ਕੇ ਸਵਾਲ ਕਾਂਗਰਸ ਵੱਲੋਂ ਬਹੁਤ ਵੱਡੇ ਅ, ਪੱਧਰ ਦੇ ਉੱਤੇ ਖੜੇ ਕੀਤੇ ਗਏ। ਪਰ ਹੁਣ ਕਾਂਗਰਸ ਇੱਕ ਵੱਡਾ ਦਾਅਵਾ ਕਰ ਰਹੀ ਹੈ, ਕਹਿੰਦੇ ਕਿ ਹਰ ਇੱਕ ਮਹਿਲਾ ਨੂੰ ਸਾਲ ਦਾ ਇੱਕ ਲੱਖ ਰੁਪਇਆ ਦੇਵਾਂਗੇ। ਹਾਲਾਂਕਿ ਕਾਂਗਰਸ ਇਹ ਸਵਾਲ ਚੱਕ ਰਹੀ ਕਿ ਆਮ ਆਦਮੀ ਪਾਰਟੀ ਨੇ ਅਜੇ ਤੱਕ ਹਜ਼ਾਰ ਰੁਪਇਆ ਨਹੀਂ ਦਿੱਤਾ। ਲੱਗਦਾ ਕਿ ਲੱਖ ਰੁਪਇਆ ਦੇਣਾ ਸੰਭਵ ਹੈ? ਔਰ ਜਿ- ਜਿੱਥੇ ਸੌ ਸੌ ਕਰੋੜ ਤੋਂ ਜ਼ਿਆਦਾ ਆਬਾਦੀ ਹੋਵੇ, ਉਸ ਦੇ ਵਿੱਚ ਲਗਭਗ ਪੰਤਾਲੀ ਪਰਸੈਂਟ ਤੋਂ ਜ਼ਿਆਦਾ ਹਿੱਸਾ ਜਿਹੜਾ ਉਹ ਮਹਿਲਾਵਾਂ ਦਾ ਹੋਵੇ।
ਅਹ ਮੇਰੇ ਖਿਆਲ ਤੁਸੀਂ ਮੈਨੀਫੈਸਟੋ ਜ਼ਿਆਦਾ ਡਿਟੇਲ ਚ ਨਹੀਂ ਪੜ੍ਹਿਆ। ਉਹ ਇਹ ਨਹੀਂ ਕਹਿ ਰਹੇ ਕਿ ਹਰ ਮਹਿਲਾ ਨੂੰ ਇੱਕ ਲੱਖ ਰੁਪਇਆ ਦਿੱਤਾ ਜਾਏਗਾ।
ਹੂੰ। ਪਰਿਵਾਰ ਦੀ ਇੱਕ ਮਹਿਲਾ ਨੂੰ ਹੈ ਨਾ।
ਪਰਿ- ਪਰਿਵਾਰ ਦੀ ਜਿਹੜੀ ਸੀਨੀਅਰ ਮੋਸਟ ਮਹਿਲਾ ਹੋਏਗੀ ਉਹਨੂੰ, ਰਾਈਟ, ਉਹਨੂੰ ਦਿੱਤਾ ਜਾਏਗਾ।
ਹੂੰ। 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 ਹੂੰ।
ਤੇ ਉਹ ਵੀ ਹਰ ਮਹਿ- ਹਰ ਪਰਿਵਾਰ ਦੀ ਨਹੀਂ, ਜਿਹੜੇ ਬੀਪੀਐਲ ਫੈਮਿਲੀਜ਼ ਹੈ ਉਹਨਾਂ ਮਹਿਲਾਵਾਂ ਦੀ ਅਹ, ਜਿਹੜੀ
ਹੂੰ। ਹੂੰ। ਹੂੰ।
ਹੂੰ ਹੂੰ ਪਰ ਲੱਗਦਾ ਕਿ ਇੱਕ ਲੱਖ ਰੁਪਏ ਦੀ ਇੱਕ ਵੱਡੀ ਰਾਸ਼ੀ ਦੇਣਾ, ਮੈਨੀਫੈਸਟੋ ਪੜਿਆ ਸੀ ਤਾਂ ਹੀ ਮੈਂ ਤੁਹਾਨੂੰ ਉਸ ਹਿਸਾਬ ਨਾਲ ਪੁੱਛਿਆ, ਕਿਉਂਕਿ ਜੇਕਰ ਸਹੀ ਸੀਨੀਅਰ ਮੋਸਟ ਮਹਿਲਾ, ਮੈਂ ਕਹਿੰਦਾ ਚਲੋ ਇੱਕ ਮਹਿਲਾ ਜਿਸ ਦੀ ਉਮਰ ਤਾਂ ਇੱਕ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਹੈ, ਸੱਠ ਸਾਲ ਦੀ ਉਮਰ ਹੈਗੀ ਹੈ, ਲੱਗਦਾ ਕਿ ਇੱਕ ਲੱਖ ਰੁਪਏ ਦਾ ਅਮਾਉਂਟ ਵੀ ਅਗਰ ਉਸ ਦਾ ਵੀ ਕਾਊਂਟ ਕਰੀਏ ਤਾਂ ਪੂਰੀ ਪੋਪੂਲੇਸ਼ਨ ਦੇ ਵਿੱਚ ਨਾ ਨਾ ਕਰਦੇ ਵੀ ਵੀਹ ਤੋਂ ਬਾਈ ਪਰਸੈਂਟ ਦੇ ਕਰੀਬ ਅਮਾਉਂਟ ਉਹਨਾਂ ਦਾ ਵੀ ਹੈਗਾ।
ਮੇਨ ਮਹਿਲਾ ਹੈ, ਉਹਨੂੰ ਦਿੱਤਾ ਜਾਵੇਗਾ। ਰਾਈਟ, ਬਿਲਕੁਲ ਹੈ।
ਹੂੰ ਹੂੰ
ਤੇ ਜੇ ਪ੍ਰੋਪਰਲੀ ਮੈਨੇਜ ਕੀਤਾ ਜਾਵੇ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਚੀਜ਼ਾਂ ਪੋਸੀਬਲ ਹੋ ਸਕਦੀਆਂ।
ਹੂੰ
ਅਦਰਵਾਈਜ਼ ਵੀ ਤਾਂ ਅਦਰ ਫੈਸਿਲਿਟੀਜ਼ ਦਿੰਦੇ ਹੀ ਆ ਅਸੀਂ। ਬਾਕੀ ਚੀਜ਼ਾਂ ਫ੍ਰੀ ਦੇਣ ਤੋਂ ਦੇ ਬਜਾਏ ਇਹ ਜੇ ਕਰ ਲਈਏ, ਉਹ ਜ਼ਿਆਦਾ ਬੈਟਰ ਹੈ।
ਹੂੰ
ਤੁਸੀਂ ਇਲੈਕਟ੍ਰਿਸਿਟੀ ਬਿਲਕੁਲ ਫ੍ਰੀ ਦੇ ਰਹੇ ਹੋ।
ਹੂੰ
ਇਲੈਕਟ੍ਰਿਸਿਟੀ ਜੇ ਤੁਸੀਂ Punjab 'ਚ ਜਾ ਕੇ ਲੋਕਾਂ ਨਾਲ ਗੱਲ ਕਰੋ ਨਾ ਦਿਲ ਸੇ ਕਿ ਨਹੀਂ, ਸਾਨੂੰ ਫ੍ਰੀ ਇਲੈਕਟ੍ਰਿਸਿਟੀ ਨਹੀਂ ਚਾਹੀਦੀ ਹੈ, ਸਾਨੂੰ ਰੋਜ਼ਗਾਰ ਚਾਹੀਦਾ ਆਪਣੇ ਬੱਚਿਆਂ ਲਈ, ਠੀਕ ਹੈ।
ਹੂੰ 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 ਹੂੰ
ਅਸੀਂ ਫ੍ਰੀ ਦੀ ਆਦਤ ਨਹੀਂ ਚਾਹੁੰਦੇ ਆ। ਤੇ ਜੇ ਫ੍ਰੀ ਦੀ ਆਦਤ ਨਹੀਂ ਚਾਹੁੰਦੇ ਤਾਂ ਜੇ ਇੱਕ ਮਹਿਲਾ ਜਿਹਦੇ ਉੱਪਰ ਕਈ ਵਾਰ ਹੁੰਦਾ ਹੈ ਕਿ ਉਹਨੂੰ ਦੇਖਣ ਲਈ ਕੋਈ ਨਹੀਂ ਹੈ, ਜੇ ਉਹਨੂੰ ਇੱਕ ਲੱਖ ਰੁਪਇਆ ਉੱਤੋਂ ਕੱਟ ਕੇ ਇਸ ਤਰੀਕੇ ਨਾਲ ਮੈਨੇਜ ਹੋ ਜਾਏ ਤਾਂ ਥਿੰਗਸ can be done.
ਹੂੰ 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 ਪਰ ਉਹਦੇ ਵਿੱਚ ਫਿਰ ਕਿਉਂਕਿ ਦੇਖੋ ਲਗਾਤਾਰ ਭਾਰਤ ਦੀ ਜਿੱਥੇ ਤੱਕ ਗੱਲ ਕਰਦੇ ਆ, ਭਾਰਤ ਦੇ ਹੀ ਵਿੱਚ ਇਹ ਗੱਲ ਹੋਣੀ ਆ। ਹਾਲਾਂਕਿ ਪੂਰੇ ਭਾਰਤ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਾਂਗਰਸ ਇੰਡੀਆ ਅਲਾਈਅੰਸ ਦੇ ਵਿੱਚ ਲੜ ਰਹੀ ਹੈ, ਸਿਰਫ Punjab ਇੱਕ ਅਜਿਹਾ ਸੂਬਾ ਹੈ ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੇ ਆ ਉਹ ਵੱਖੋ ਵੱਖ ਨੇ।
Right.
ਉਸ ਤੇ ਵੀ ਲੋਕ, ਉਸ ਦੇ ਵਿਰੋਧੀ ਧਿਰ ਸਵਾਲ ਚੱਕ ਰਹੇ, ਕਹਿੰਦੇ ਕਿ ਇਹਨਾਂ ਦੀ ਅੰਦਰੂਨੀ ਸੈਟਿੰਗ ਹੋਈ ਪਈ ਹੈ, ਕਿਉਂਕਿ ਤੁਹਾਡਾ ਨਾਮ ਇੱਥੇ ਸਾਹਮਣੇ ਆਇਆ, ਕਹਿੰਦੇ ਰਾਜਕੁਮਾਰ ਚੱਬੇਵਾਲ ਹੋਰਾਂ ਨੂੰ ਜਿਹੜਾ ਆਮ ਆਦਮੀ ਪਾਰਟੀ 'ਚ ਘੱਲ ਦਿੱਤਾ ਗਿਆ।
ਕਦੀ ਕੋਈ ਪਾਰਟੀ ਆਪਣੇ ਕੈਂਡੀਡੇਟ ਨੂੰ ਦੂਸਰੀ ਪਾਰਟੀ 'ਚ ਘੱਲੇਗੀ? ਤੁਸੀਂ ਆਪ ਸੋਚ ਕੇ ਦੇਖ ਲਓ।
ਹੂੰ
ਉਹ ਵੀ ਉਦੋਂ ਜਦੋਂ ਪਾਰਟੀ ਆਪ ਚਾਹੁੰਦੀ ਸੀ ਕਿ ਉਹ ਇਲੈਕਸ਼ਨਸ ਕੰਟੈਸਟ ਕਰਨ, ਰਾਈਟ?
ਹੂੰ
ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਤੇ ਜਦੋਂ ਰਿਜ਼ਲਟ ਸਾਹਮਣੇ ਆਣਗੇ, ਤੁਹਾਨੂੰ ਪਤਾ ਚੱਲ ਜਾਏਗਾ ਕਿ ਇਹ ਜਿੱਦਾਂ ਤੁਸੀਂ ਕਿਹਾ ਕਿ ਬਈ ਕੋਈ match fixing kind of a thing ਹੈ, ਤੇ ਐਕਚੁਅਲੀ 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 ਇਹ ਇੱਕ ਕੰਪੀਟੀਸ਼ਨ ਹੋ ਰਿਹਾ ਹੈ, ਇੱਕ ਵਾਰ ਹੈ।
ਹੂੰ ਹੂੰ ਨਹੀਂ, ਮੈਂ ਨਹੀਂ ਕਹਿ ਰਿਹਾ, ਇਹ ਵਿਰੋਧੀਆਂ ਦਾ ਕਹਿਣਾ, ਮੈਂ ਨਹੀਂ ਕਹਿੰਦਾ। ਹੂੰ ਹੂੰ ਮਤਲਬ ਹਾਲੇ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵਾਰ 'ਚ ਦੇਖਦੇ ਹੋ?
ਡੈਫੀਨੇਟਲੀ I do.
ਹੂੰ
ਮੇਰੇ ਲਈ ਤਾਂ ਇੱਕ ਕੰਪਲੀਟਲੀ ਵਾਰ ਹੈ ਤੇ Punjab ਦੇ ਵਿੱਚ ਹਰ ਪਾਰਟੀ ਇੱਕ ਦੂਸਰੇ ਨਾਲ ਐਜ਼ ਅ ਵਾਰ ਹੀ ਫਾਈਟ ਕਰ ਰਹੀ ਹੈ।
ਹੂੰ ਹੂੰ ਕਿਉਂਕਿ ਤੁਹਾਡੇ ਹੀ ਸਾਥੀ ਰਹੇ ਨੇ ਰਾਜਕੁਮਾਰ ਚੱਬੇਵਾਲ, ਜੋ ਕਿ ਇਸ ਵਕਤ ਤੁਹਾਡੇ ਵਿਰੋਧੀ ਧਿਰ ਦੇ ਵਿੱਚ ਜਿਹੜਾ ਚੋਣ ਲੜ ਰਹੇ ਨੇ। ਚੋਣ ਪ੍ਰਚਾਰ ਉਹਨਾਂ ਨੂੰ ਵੀ ਪੂਰੇ ਜ਼ੋਰ ਸ਼ੋਰ ਦੇ ਉੱਤੇ ਕੀਤਾ ਜਾ ਰਿਹਾ। ਕਹਿੰਦੇ ਕਿ ਅਸੀਂ ਜੋ ਸਰਕਾਰ ਨੇ ਢਾਈ ਸਾਲ 'ਚ ਕੰਮ ਕੀਤੇ ਨੇ Punjab ਦੇ ਵਿੱਚ, ਉਹ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਜਾ ਰਹੇ, ਜਿਸ ਤੋਂ ਸ਼ਾਇਦ ਲੋਕ ਸਾਨੂੰ ਵੋਟ ਦੇਣਗੇ।
ਤੇ ਲੋਕ ਇਹੀ ਕਹਿ ਰਹੇ ਆ ਕਿ ਜੋ ਉਹਨਾਂ ਨੇ ਢਾਈ ਸਾਲਾਂ ਚ ਨਹੀਂ ਵਾਅਦੇ ਕਰਕੇ ਨਹੀਂ ਕੀਤਾ, ਤੇ ਉਹ ਢਾਈ ਸਾਲਾਂ ਚ ਉਹਨਾਂ ਚੋਂ ਉਹਨਾਂ ਕੋਲੋਂ ਅੱਕ ਚੁੱਕੇ ਨੇ ਤੇ ਉਹ ਵਾਪਸ ਆਪਣਾ ਵਿਸ਼ਵਾਸ ਕਾਂਗਰਸ ਤੇ ਹੀ ਜਤਾ ਰਹੇ ਨੇ।
ਹੂੰ ਹੂੰ ਇਸ ਇਹ ਇਹ ਵਾਕਈ ਇਹ ਚੀਜ਼ ਹੋ ਰਹੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇਰਾਂ ਸੌ ਤੇਰਾਂ ਜ਼ੀਰੋ ਕਹਿ ਰਹੇ ਨੇ।
ਮੈਂ ਤਾਂ ਬਾਰ-ਬਾਰ ਕਹਿੰਦੀ ਹਾਂ ਕਿ confidence is good, but all over confidence always kills. ਤੇ ਔਰ ਓਵਰ ਕੌਨਫੀਡੈਂਟ ਨਹੀਂ ਹੋਣਾ ਚਾਹੀਦਾ।
ਹੂੰ
ਹਾਂ, ਤੁਸੀਂ ਇਹ ਸੋਚ ਲਓ ਕਿ ਸੀਟਾਂ ਆ ਜਾਣਗੀਆਂ, ਵਧੀਆ ਲੈ ਜਾਣਗੇ, is one thing, but ਤੁਹਾਨੂੰ ਲੱਗਣਾ ਕਿ ਤੁਹਾਡਾ ਓਪੋਨੈਂਟ ਕਿਸੇ ਵੀ ਕਾਬਿਲ ਨਹੀਂ ਹੈ, ਮੈਂ ਤਾਂ ਇਸ ਚੀਜ਼ ਨੂੰ ਮੰਨਦੀ ਨਹੀਂ ਹਾਂ।
ਹੂੰ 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 ਤੀਹ ਲੱਖ ਨੌਕਰੀਆਂ ਦਾ ਵਾਅਦਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ, ਅਸੀਂ ਉਹ ਵੀ ਪੜ੍ਹ ਰਹੇ ਸੀਗੇ। ਖਾਸ ਕਰਕੇ ਨੌਜਵਾਨਾਂ ਨੂੰ ਵੀ ਇਹ ਗੱਲ ਕਹੀ ਗਈ ਕਿ ਘੱਟੋ ਘੱਟ ਜਿਹੜਾ ਇੱਕ ਲੱਖ ਰੁਪਏ ਦੀ ਨੌਕਰੀ ਜਿਹੜੀ ਹੈ ਹਰ ਇੱਕ ਨੌਜਵਾਨ ਨੂੰ, ਪੜ੍ਹੇ ਲਿਖੇ ਨੌਜਵਾਨ ਨੂੰ ਦਿੱਤੀ ਜਾਏਗੀ। ਇਸ ਤੋਂ ਪਹਿਲਾਂ ਵੀ ਜਦੋਂ ਗੱਲ ਕਰਦੇ ਹਾਂ, ਜਦੋਂ Punjab ਦੇ ਵਿੱਚ ਕਾਂਗਰਸ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਉਣੀ ਸੀ, ਉਸ ਤੋਂ ਪਹਿਲਾਂ ਬੇਰੁਜ਼ਗਾਰੀ ਭੱਤਾ ਜਾਂ ਇਹੋ ਜਿਹੀਆਂ ਸਕੀਮਾਂ Punjab 'ਚ ਵੀ ਲਾਗੂ ਕਰਨ ਦੀ ਗੱਲ ਕੀਤੀ ਗਈ ਸੀ, ਪਰ ਲਾਗੂ ਹੋਈਆਂ ਨਹੀਂ ਸੀਗੀਆਂ। ਫਿਰ ਲੋਕ ਇਸ ਚੀਜ਼ ਨੂੰ ਲੈ ਕੇ ਕਿੱਦਾਂ ਭਰੋਸਾ ਕਰਨ?
ਦੇਖੋ, ਇਸ ਤਰ੍ਹਾਂ ਹੈ ਕਿ ਲੋਕ ਹੁਣੀ ਉੱਥੇ ਗੱਲ ਚੱਲਦੀ ਸੀ, ਕਿਸੇ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਜੇ ਰੋਟੀ ਦਾ ਪਾਸਾ ਨਾ ਬਦਲਿਆ ਜਾਏ ਤਾਂ ਉਹ ਸੜ ਜਾਂਦੀ ਹੈ।
ਹੂੰ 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 ਹੂੰ
ਠੀਕ ਹੈ, ਤੇ ਇਹ ਹੁਣ ਸਾਡੇ ਉੱਪਰ ਹੈ ਕਿ ਅਸੀਂ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਹੈ ਕਿ ਪਾਸਾ ਵੀ ਨਾ ਪਲਟਿਆ ਜਾਏ ਤਾਂ ਰੋਟੀ ਸੜੇ ਵੀ ਨਾ।
ਹੂੰ
ਠੀਕ ਹੈ, ਇਸ ਤਰ੍ਹਾਂ ਦੀ ਇਸ ਤਰ੍ਹਾਂ ਵੀ ਕੋਈ ਸਿਸਟਮ ਹੋ ਸਕਦਾ ਹੈ।
ਹੂੰ
ਤਾਂ ਆਪਣੀ ਤਰਫੋਂ ਤਰਫੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ।
ਹੂੰ
ਜਿਸ ਤਰ੍ਹਾਂ ਮੈਂ ਕਿਹਾ ਕਿਹਾ ਕਿ ਮੈਂ ਜਿੱਥੇ ਵੀ ਜਾ ਰਹੀ ਹਾਂ, ਉਹ ਪ੍ਰੋਬਲਮਸ ਨੂੰ ਮੈਂ ਨੋਟ ਵੀ ਕਰ ਰਹੀ ਹਾਂ, ਲੋਕ ਸੋਲਿਊਸ਼ਨਸ ਵੀ ਲੈ ਕੇ ਆ ਰਹੇ ਹੈ।
ਹੂੰ ਹੂੰ
ਜਿੱਦਾਂ ਕੰਡੀ 'ਚ ਮੈਂ ਤੁਹਾਨੂੰ ਦੱਸਿਆ ਕਿ ਲੋਕ ਇੰਪਲੋਇਮੈਂਟ ਲਈ ਕਹਿ ਰਹੇ ਹੈ, ਉਹਨਾਂ ਨੇ ਕਿਹਾ ਕਿ ਜੇ ਕ੍ਰਸ਼ਰਸ ਲੱਗ ਸਕਦੇ, ਇੰਡਸਟਰੀ ਵੀ ਲੱਗ ਸਕਦੀ ਹੈ, ਤਾਂ ਉੱਥੇ ਉਹਨਾਂ ਨੇ ਵੇ ਆਊਟ ਵੀ ਦਿੱਤਾ।
ਹੂੰ
ਉਹਨਾਂ ਨੇ ਕਿਹਾ ਫੂਡ ਪ੍ਰੋਸੈਸਿੰਗ ਇੰਡਸਟਰੀਜ਼ ਕਿਉਂ ਨਹੀਂ ਲੱਗ ਸਕਦੀ ਹੈ, ਐਗਰੋ ਇੰਡਸਟਰੀਜ਼ ਤੁਸੀਂ ਲਾ ਲਓ, ਜੇ ਇੱਥੇ ਕੁਝ ਗਰੋ ਨਹੀਂ ਕਰ ਸਕਦੇ, ਐਗਰੋ ਇੰਡਸਟਰੀਜ਼ ਵਰਕ ਕਰ ਸਕਦੀ ਹੈ।
ਹੂੰ ਹੂੰ
ਉਹਨਾਂ ਨੇ ਇਹ ਵੀ ਦੱਸਿਆ ਕਿ ਉੱਥੇ ਅ, ਤਲ, ਅ, ਤਲਵਾੜੇ ਸੇ ਅਸੀਂ, ਉਹਨਾਂ ਨੇ ਕਿਹਾ ਇੱਥੇ ਆਂਵਲਾ ਬਹੁਤ ਹੁੰਦਾ, ਇੱਥੇ ਕੀ ਲੈਮਨੇਡ ਜਿਹਨੂੰ ਕਹਿੰਦੇ ਆ, ਠੀਕ ਹੈ, ਉਹ ਬਹੁਤ ਹੁੰਦਾ, ਤੇ ਉਸੇ ਉਹਦਾ ਕੁਛ ਨਾ ਕੁਛ ਪ੍ਰੋਸੈਸਿੰਗ ਯੂਨਿਟ ਉਹ ਇੱਥੇ ਲਗਾਈ ਜਾ ਸਕਦੀ ਹੈ।
ਜੀ ਹੂੰ ਜੀ ਹੂੰ ਹੂੰ
ਤੇ ਮਤਲਬ ਲੋਕ ਸਿਰਫ ਆਪਣੀ ਪ੍ਰੋਬਲਮਸ ਹੀ ਨਹੀਂ ਦੱਸ ਰਹੇ, ਉਹ ਸੋਲਿਊਸ਼ਨਸ ਵੀ ਲੈ ਕੇ ਆ ਰਹੇ ਕਿ ਇਹ ਸੋਲਿਊਸ਼ਨ ਦੇ ਦਿਓ। ਜੇ ਇਸ ਤਰ੍ਹਾਂ ਦਾ ਸੋਲਿਊਸ਼ਨ ਆਏਗਾ, ਜੋ ਇੱਕ ਯੂਨਿਟ ਲੱਗੇਗੀ, ਤੇ ਡੈਫੀਨੇਟਲੀ ਇੰਪਲੋਇਮੈਂਟ ਕ੍ਰੀਏਟ ਹੋਏਗਾ ਹੀ ਹੋਏਗਾ, ਰਾਈਟ?
ਹੂੰ
ਤੇ ਇਸੀ ਤਰੀਕੇ ਨਾਲ ਮੇਰੇ ਖਿਆਲ ਮੇਰੇ ਆਪਣਾ ਅ, ਜੋ ਵਰਜ਼ਨ ਹੈ ਆਫ ਪ੍ਰੋਸਪੈਰਿਟੀ is, ਜੋ ਲੋਕ ਚਾਹੁੰਦੇ ਨੇ ਉਹਨਾਂ ਕੋਲੋਂ ਤੁਸੀਂ ਪੁੱਛੋ ਵੀ, ਸੋਲਿਊਸ਼ਨ ਵੀ ਲਓ, ਤੇ ਜੋ ਹੋ ਸਕੇ ਤਾਂ ਉਸ ਤੇ ਵਰਕ ਕਰੋ।
ਹੂੰ ਤੁਹਾਡੇ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਸੋਮ ਪ੍ਰਕਾਸ਼ ਜੀ ਨੇ, ਜੋ ਕਿ ਇਸ ਵਕਤ ਮੌਜੂਦਾ ਸਾਂਸਦ ਨੇ ਔਰ ਕੈਬਨਿਟ ਮਿਨਿਸਟਰ ਵੀ ਨੇ, ਭਾਜਪਾ ਦੀ ਗੱਲ ਕਰ ਰਹੇ ਹਾਂ। ਹੁਣ ਇਸ ਵਾਰ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਚੋਣਾਂ ਦੇ ਵਿੱਚ ਖੜੇ ਹੋਏ ਨੇ। ਇਸ ਕੰਪੀਟੀਸ਼ਨ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਮਹਿਲਾ ਦਾ ਸਾਹਮਣੇ ਮਹਿਲਾ ਦਾ ਕੰਪੀਟੀਸ਼ਨ ਹੈਗਾ ਭਾਜਪਾ ਦੇ ਵਿੱਚ ਔਰ ਉਸ ਉਸ ਇਨਸਾਨ ਦੀ ਧਰਮ ਪਤਨੀ ਨੇ ਜੋ ਮੌਜੂਦਾ ਸਾਂਸਦ ਨੇ।
ਦੇਖੋ, ਇਸ ਤਰ੍ਹਾਂ ਹੈ ਕਿ ਜੇ ਉਹਨਾਂ ਨੇ ਕੁਝ ਕੀਤਾ ਹੁੰਦਾ ਤੇ ਸ਼ਾਇਦ ਬੀਜੇਪੀ ਨੂੰ ਉਹਨਾਂ ਦੀ ਬਜਾਏ ਉਹਨਾਂ ਦੀ ਵਾਈਫ ਨੂੰ ਟਿਕਟ ਨਾ ਦੇਣੀ ਪੈਂਦੀ, ਰਾਈਟ?
ਹੂੰ ਹੂੰ ਹੂੰ
ਪਿੰਡਾਂ 'ਚ ਜਾ ਕੇ ਦੇਖੋ, ਲੋਕ ਕਹਿ ਰਹੇ ਹੈ ਕਿ ਅਸੀਂ ਪਿਛਲੇ ਦਸ ਸਾਲਾਂ 'ਚੋਂ, ਜਦੋਂ ਸਾਂਪਲਾ ਜੀ ਸੀਗੇ, ਉਹ ਕਹਿੰਦੇ ਅਸੀਂ ਉਹਨਾਂ ਨੂੰ ਕਦੀ ਨਹੀਂ ਸੀ ਅਹ, ਦੇਖਿਆ, ਰਾਈਟ?
ਹੂੰ
ਤੇ ਦਸ ਸਾਲਾਂ ਤੋਂ ਕਹਿੰਦੇ ਅਸੀਂ ਕਿਸੇ ਵੀ ਸਾਂਸਦ ਨੂੰ ਦੇਖਿਆ ਹੀ ਨਹੀਂ, ਕੋਈ ਇਸ ਪਾਸੇ ਆਇਆ ਹੀ ਨਹੀਂ।
ਹੂੰ
ਸਰਪੰਚ ਕਹਿੰਦੇ ਨੇ ਜੇ ਅਸੀਂ ਕਦੀ ਕੋਈ ਗ੍ਰਾਂਟ ਦੀ ਰਿਕੁਐਸਟ ਲੈ ਕੇ ਵੀ ਇਹਨਾਂ ਕੋਲ ਗਏ ਤਾਂ ਉਹ ਕੰਪਲੀਟਲੀ ਨਕਾਰ ਦਿੱਤੀ ਗਈ, ਉਹਨੂੰ ਉਹਨੂੰ ਉਹਦੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਤੇ ਤੁਸੀਂ ਡਿਵੈਲਪਮੈਂਟ ਦੱਸੋ, ਲੋਕਾਂ ਨੇ ਤੁਹਾਨੂੰ ਵੋਟਸ ਤੁਹਾਡੀ ਡਿਵੈਲਪਮੈਂਟਸ ਤੇ ਦੇਣੀ ਆ। ਜੇ ਤੁਹਾਨੂੰ ਇੰਨਾ ਕੌਨਫੀਡੈਂਸ ਹੈ, ਲੋਕਾਂ ਦੇ ਵਿੱਚ ਆਓ, ਦੱਸੋ ਕਿ ਅਸੀਂ ਪਿਛਲੇ ਦਸ ਸਾਲਾਂ ਦੇ ਵਿੱਚ ਬੀਜੇਪੀ ਨੇ Punjab ਦੇ ਵਿੱਚ ਇਹ ਇਹ ਡਿਵੈਲਪਮੈਂਟਸ ਕੀਤੀਆਂ, ਤੇ ਲੋਕ ਡੈਫੀਨੇਟਲੀ ਤੁਹਾਨੂੰ ਵੋਟ ਕਰਨਗੇ। ਜੇ ਤੁਸੀਂ ਇਹ ਜਵਾਬ ਨਹੀਂ ਦੇ ਸਕਦੇ ਤੇ ਲੋਕਾਂ ਦਾ ਫੈਸਲਾ ਸਾਰਿਆਂ ਦੇ ਸਾਹਮਣੇ ਆ ਜਾਏਗਾ, ਚਾਰ ਤਰੀਕ ਦੂਰ ਨਹੀਂ ਹੈ।
ਹੂੰ ਐਮਐਸਪੀ ਦਾ ਜ਼ਿਕਰ ਇੱਥੇ ਲਗਾਤਾਰ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਔਰ ਇਸ ਚੀਜ਼ ਦਾ ਮੈਂ ਜ਼ਿਕਰ ਇਸ ਕਰਕੇ ਹੁਣ ਜ਼ਰੂਰ ਕਰੂੰਗਾ ਕਿਉਂਕਿ ਜਿੱਥੇ ਭਾਜਪਾ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ ਔਰ ਉਹਨਾਂ ਦਾ ਵੀ ਮੁੱਦਾ ਇਹੀ ਹੈ ਕਿ ਜਿਹੜੀ ਐਮਐਸਪੀ ਨਹੀਂ ਦਿੱਤੀ ਗਿਆ, ਤਿੰਨ ਖੇਤੀ ਕਾਨੂੰਨ ਜਦੋਂ ਆਏ ਸੀਗੇ ਉਸ ਤੋਂ ਬਾਅਦ ਤੋਂ ਲਗਾਤਾਰ ਭਾਜਪਾ ਦਾ ਵਿਰੋਧ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ।
ਗੱਲ ਐਮਐਸਪੀ ਵੀ ਤੁਹਾਡੇ ਮੈਨੀਫੈਸਟੋ ਦੇ ਵਿੱਚ ਕੀਤੀ ਗਈ ਹੈ। ਉਸ ਐਮਐਸਪੀ ਨੂੰ ਲਾਗੂ ਕਰਨਾ ਕਿਸ ਤਰੀਕੇ ਲਾਗੂ ਹੋਏਗੀ, Punjab ਦੇ ਕਿਸਾਨਾਂ ਤੱਕ ਕਿਸ ਤਰੀਕੇ ਤੁਹਾਡੇ ਵੱਲੋਂ ਕੁਝ ਗੱਲ ਪਹੁੰਚਾਈ ਜਾ ਰਹੀ ਹੈ?
ਦੇਖੋ, ਕਾਂਗਰਸ ਸਰਕਾਰ ਹਮੇਸ਼ਾ ਹੀ ਕਿਸਾਨਾਂ ਨੂੰ ਸਪੋਰਟ ਕਰਦੀ ਰਹੀ ਹੈ, ਰਾਈਟ? ਸਵਾਮੀਨਾਥਨ ਰਿਪੋਰਟ ਕਾਂਗਰਸ ਲਾਗੂ ਕਰਨਾ ਚਾਹੁੰਦੀ ਸੀ, ਵਿਪਕਸ਼ ਨੇ ਉਸ ਟਾਈਮ ਨਹੀਂ ਲਾਗੂ ਹੋਣ ਦਿੱਤੀ। ਜਦੋਂ ਕਾਂਗਰਸ ਰੂਲ ਸੈਂਟਰ ਰੂਲ ਤੋਂ ਬਾਹਰ ਆ ਗਈ ਤਾਂ ਬੀਜੇਪੀ ਨੇ ਕਾਫੀ ਰੌਲਾ ਪਾਇਆ ਕਿ ਜੀ ਅਸੀਂ ਲਾਗੂ ਕਰਾਂਗੇ, ਬਟ ਦਸ ਸਾਲ ਹੋ ਗਏ, ਹੁਣ ਤੱਕ ਕਿਸਾਨ ਵੀ ਸੜਕਾਂ ਤੇ ਬੈਠੇ ਆ। ਪਿਛਲੇ ਸਾਲ ਜਦੋਂ ਬੈਠੇ, ਉਹਨਾਂ ਨੂੰ ਇੱਕ ਝੂਠਾ ਜਿਹਾ ਲਾਰਾ ਲਾ ਕੇ ਉਹਨਾਂ ਨੂੰ ਘਰ ਭੇਜਤਾ ਗਿਆ ਤੇ ਉਹ ਕਾਫੀ ਇੰਤਜ਼ਾਰ ਕੀਤਾ, ਇੱਕ ਤਕਰੀਬਨ almost after an year wait ਕਰਦੇ ਕਰਦੇ ਉਹਨਾਂ ਕੋਲ ਜਦੋਂ ਹੋਰ ਕੋਈ ਚੋਇਸ ਹੀ ਨਹੀਂ ਰਹੀ, ਉਹ ਵਾਪਸ ਜਾ ਕੇ ਬਾਰਡਰਾਂ ਤੇ ਬਹਿ ਗਏ ਹੁਣ, ਰਾਈਟ? ਬਾਰਡਰ ਮੀਨਸ ਦਿੱਲੀ ਦੇ ਬਾਰਡਰ ਤੇ,
ਜਿਹੜਾ ਸਿੰਘੂ ਬਾਰਡਰ ਦੇ ਉੱਤੇ ਸੀਗੇ, ਅੱਜ ਹੁਣ ਸ਼ੰਭੂ ਬਾਰਡਰ ਤੇ
ਦਿੱਲੀ ਬਾਰਡਰ ਤੇ, ਯੈਸ, ਦਿੱਲੀ ਬਾਰਡਰ ਤੇ ਜਾ ਕੇ ਫੇਰ ਬੈਠ ਗਏ ਆ, ਰਾਈਟ? ਤੇ ਹਾਂ, ਇੰਨੇ ਸਾਲਾਂ 'ਚ ਕਾਂਗਰਸ ਨੇ ਇਸ ਦੇ ਉੱਪਰ ਹੋਰ ਵਰਕ ਕੀਤਾ, ਉਹਨੂੰ ਹੋਰ ਸਟੱਡੀ ਕੀਤਾ, ਕਿਸ ਤਰ੍ਹਾਂ ਨਾਲ ਲਾਗੂ ਕੀਤਾ ਜਾਏਗਾ, ਉਹ ਕੀਤਾ ਗਿਆ, because time sometime gives gives benefits you ਤੇ ਤੁਸੀਂ ਉਹ ਤੋਂ ਉਹਦੇ ਉਹਨੂੰ ਉਸ ਸਕੀਮ ਨੂੰ ਹੋਰ ਸਟਰੋਂਗ ਬਣਾ ਸਕਦੇ ਹੋ। ਤੇ ਜਿੱਦਾਂ ਹੀ ਸੈਂਟਰ 'ਚ ਕਾਂਗਰਸ ਸਰਕਾਰ ਆਉਂਦੀ ਹੈ, ਇਹਨੂੰ ਲਾਗੂ ਕੀਤਾ ਜਾਏਗਾ ਤੇ ਵੀ ਪ੍ਰੋਮਿਸ ਕਿ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਜ਼ਰੂਰ ਦਿੱਤਾ ਜਾਏਗਾ।
ਹੂੰ ਯਾਮਿਨੀ ਜੀ, ਇੱਕ ਵੱਡਾ ਕਾਂਗਰਸ ਦੇ ਜੇਕਰ ਗੱਲ ਕਰੀਏ ਨਾ, ਕਹਿੰਦੇ ਕਿਉਂਕਿ ਜੋ ਵਿਰੋਧੀ ਧਿਰ ਨੇ ਉਹ ਸਿੱਧੇ ਤੌਰ ਦੇ ਉੱਤੇ ਕਹਿੰਦੇ ਕਹਿੰਦੇ ਕਾਂਗਰਸ 'ਚ ਪਾੜ ਬਹੁਤ ਜ਼ਿਆਦਾ ਪੈ ਚੁੱਕਾ ਹੋਇਆ, ਕਾਂਗਰਸ ਦੇ ਵਿੱਚ ਅੰਦਰੂਨੀ ਪੋਲਿਟਿਕਸ, ਆਪਣੀ ਅੰਦਰੂਨੀ ਰਾਜਨੀਤੀ ਬਹੁਤ ਚੱਲਦੀ ਹੈ। ਖਾਸ ਕਰਕੇ ਗੱਲ ਕੀਤੀ ਜਾਵੇ, ਤੁਹਾਡੇ ਹਲਕੇ ਦੀ ਗੱਲ ਕਰੀਏ, ਰਾਜਕੁਮਾਰ ਚੱਬੇਵਾਲ ਜਦੋਂ ਕਾਂਗਰਸ 'ਚ ਸੀਗੇ, ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਸਿੱਧੇ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਨਹੀਂ ਜੀ, ਇੱਥੇ ਦਾ ਆਪਸੀ ਪਾੜ ਬਹੁਤ ਹੈ। ਦਲਬੀਰ ਗੋਲਡੀ ਬੀਤੇ ਦਿਨ ਜਿਹੜਾ ਸੰਗਰੂਰ ਹਲਕੇ ਤੋਂ ਸੀਗੇ, ਧੂਰੀ ਤੋਂ ਜਿਹੜਾ ਚੋਣਾਂ ਲੜਦੇ ਸੀਗੇ, ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਸੁਸ਼ੀਲ ਰਿੰਕੂ ਪਹਿਲਾਂ ਆਮ ਆਦਮੀ ਪਾਰਟੀ 'ਚ ਗਏ, ਉਸ ਤੋਂ ਬਾਅਦ ਹੁਣ ਬੀਜੇਪੀ ਚਲੇ ਗਏ। ਕਵਲਜੀਤ ਚੌਧਰੀ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦਾ ਪਰਿਵਾਰ ਪੂਰਾ ਕਾਂਗਰਸ 'ਚ ਰਿਹਾ, ਉਹ ਆਪਣਾ ਕਾਂਗਰਸ ਦਾ ਛੱਡ ਕੇ, ਪੱਲਾ ਛੱਡ ਕੇ ਉਹ ਭਾਜਪਾ ਚਲੇ ਗਏ। ਰਵਨੀਤ ਬਿੱਟੂ ਜੋ ਕਿ ਕਿਸੇ ਟਾਈਮ ਲੁਧਿਆਣਾ ਤੋਂ ਕਾਂਗਰਸ ਦੀ ਸੀਟ ਲੜਦੇ ਹੁੰਦੇ ਸੀਗੇ, ਉਹ ਭਾਜਪਾ ਚਲੇ ਗਏ। ਜੇ ਸਾਰੇ ਕਾਂਗਰਸ ਦੇ ਵਿੱਚ ਵੱਡੇ ਲੀਡਰ ਚਲੇ ਗਏ ਹੋਏ ਨੇ, ਫਿਰ ਕਾਂਗਰਸ 'ਚ ਰਹਿ ਕੌਣ ਗਿਆ?
ਮੇਰੇ ਵਰਗੇ ਵੋਲੰਟੀਅਰਸ, ਵਰਕਰਸ, ਠੀਕ ਹੈ? ਪਾਰਟੀ ਚੱਲਦੀ ਹੈ ਵੋਲੰਟੀਅਰਸ ਤੇ ਵਰਕਰਸ ਤੇ। ਨੇਤਾ, ਬੜੇ ਬੜੇ ਲੀਡਰਸ ਆਂਦੇ ਆ, ਚਲੇ ਜਾਂਦੇ ਆ, ਉਹਨਾਂ ਦੀ ਮਰਜ਼ੀ। ਮੈਨੂੰ ਤਾਂ ਇਹ ਨਹੀਂ ਸਮਝ ਮੈਂ ਸਮਝ ਆਉਂਦਾ ਕਿ ਵੀ ਵਾਈ ਸਿਰਫ ਜੇ ਟਿਕਟ ਨਾ ਮਿਲੇ ਫੇਰ ਹੀ ਕਿਉਂ ਉਹ ਪਾਰਟੀਸ਼ਨ ਜਾਂ ਉਹ ਪਾੜ ਨਜ਼ਰ ਆਂਦਾ, ਅਦਰਵਾਈਜ਼ ਬਾਕੀ ਟਾਈਮ 'ਚ ਕਿਉਂ ਨਹੀਂ ਨਜ਼ਰ ਆਂਦਾ? ਤੇ ਪਾਰਟੀਆਂ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਉਹਨਾਂ ਦੇ ਵੋਲੰਟੀਅਰਸ। ਜਦ ਤੱਕ ਪਾਰਟੀ ਦੇ ਵਿੱਚ ਵੋਲੰਟੀਅਰਸ, ਵਰਕਰਸ ਰਹਿਣਗੇ, ਕਿਸੇ ਵੀ ਪਾਰਟੀ ਨੂੰ ਕੋਈ ਫਰਕ ਨਹੀਂ ਪਏਗਾ।
ਪਰ ਵੋਲੰਟੀਅਰਸ ਵੀ ਕਿਤੇ ਨਾ ਕਿਤੇ ਖਾਸਾ ਨਾਰਾਜ਼ ਨਜ਼ਰ ਆਏ ਸੀ ਬੀਤੇ ਸਮੇਂ ਦੇ ਵਿੱਚ, ਜਿਸ ਕਰਕੇ ਸ਼ਾਇਦ ਦਵਿੰਦਰ ਯਾਦਵ ਜੀ ਜਦੋਂ Punjab ਆਏ, Punjab ਆ ਕੇ ਉਹਨਾਂ ਨੇ ਵੋਲੰਟੀਅਰਸ ਨਾਲ ਮੁਲਾਕਾਤ ਕੀਤੀ, ਬਹੁਤ ਸਾਰੇ ਵੋਲੰਟੀਅਰਸ, ਕਾਉਂਸਲਰਸ ਜਿਹੜੇ ਸੀਗੇ ਉਹ ਛੱਡ ਛੱਡ ਜਾਂਦੇ ਰਹੇ।
ਦੇਖੋ, ਉਹਨਾਂ ਨੇ ਇੱਕ ਚੀਜ਼ ਤੁਸੀਂ ਇਹ ਵੀ ਨੋਟ ਕਰਿਓ ਕਿ ਇਸ ਵਾਰ ਦਵਿੰਦਰ ਯਾਦਵ ਜੀ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੀ, ਉਹ ਵੀ ਆਏ ਸੀ, ਉਹ ਹੁਸ਼ਿਆਰਪੁਰ ਵੀ ਆਏ ਸੀ, ਹਰ ਜਗ੍ਹਾ ਗਏ, ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਇਸ ਵਾਰ ਉਹ ਜਦੋਂ ਟਿਕਟ ਦੇਣਗੇ ਤਾਂ ਕਿਸੇ ਕਾਮਨਰ ਨੂੰ ਟਿਕਟ ਦੇਣਗੇ। ਉਹਨਾਂ ਨੇ ਉਹ ਚੀਜ਼ ਕਰਕੇ ਦਿਖਾਈ। ਤੇ ਜਿੱਥੇ ਇੱਕ ਲੀਡਰ ਦੇ, ਦੇਖੋ, ਇੱਕ ਲੀਡਰ ਨੂੰ ਵੋਲੰਟੀਅਰ ਸਪੋਰਟ ਕਰਦੇ ਆ, ਜਦੋਂ ਉਹ ਛੱਡ ਕੇ ਜਾਂਦਾ ਨਾ, ਤਾਂ ਉਹਨਾਂ ਦਾ ਰੋਸ਼ ਇਸ ਕਰਕੇ ਹੁੰਦਾ ਹੈ ਕਿਉਂਕਿ ਉਹਨਾਂ ਦਾ ਦਿਲ ਟੁੱਟ ਜਾਂਦਾ। ਠੀਕ ਹੈ, ਬਟ ਮੈਨੂੰ ਲੱਗਦਾ ਹੈ ਕਿ ਜਦੋਂ ਵੋਲੰਟੀਅਰਸ ਦੇ ਵਿੱਚ, ਵਰਕਰਸ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤਾ ਪਾਰਟੀ ਨੇ, ਮੇਰੇ ਵਰਗੇ ਇੱਕ ਨਾਰਮਲ ਫੈਮਿਲੀ ਤੋਂ ਆਉਣ ਵਾਲੇ ਪਰਸਨ ਨੂੰ ਟਿਕਟ ਦੇ ਕੇ, ਤਾਂ ਮੈਨੂੰ ਲੱਗ ਰਿਹਾ ਕਿ ਇਹ ਇੱਕ ਉਤਸ਼ਾਹ ਵੀ ਉਹਨਾਂ ਦੇ ਵਿੱਚ ਲੈ ਕੇ ਆਇਆ ਕਿ ਨਹੀਂ, I mean, they are more positive now ਕਿ ਜੇ ਅਸੀਂ ਵੀ ਬਹੁਤ ਸ਼ਿੱਦਤ ਨਾਲ ਕੰਮ ਕਰਾਂਗੇ ਤਾਂ ਹੋ ਸਕਦਾ ਹੈ ਕਿ ਅਗਲਾ ਨੰਬਰ ਉਹਨਾਂ ਦਾ ਹੋਏ।
ਹੂੰ ਦੇਸ਼ ਦੇ ਵਿੱਚ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ, ਕਹਿ ਰਹੇ ਨੇ ਕਿ ਜਿਹੜੀ ਖਾਸ ਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਹਿੰਦੂ ਵੋਟ ਬਹੁਤ ਮੰਨੀ ਜਾਂਦੀ ਹੈ ਇੱਥੇ, ਔਰ ਭਾਜਪਾ ਐਤਕੀ ਦਾਅਵਾ ਕਰ ਰਹੀ, ਕਹਿੰਦੇ ਕਿ ਹਿੰਦੂ ਵੋਟ ਜਿਹੜੀ ਹੈ ਮੈਕਸਿਮਮ ਭਾਜਪਾ ਨੂੰ ਪਏਗੀ, ਕਿਉਂਕਿ ਰਾਮ ਮੰਦਿਰ ਜਿਹੜਾ ਬਣਾਇਆ ਗਿਆ ਉਹ ਹਿੰਦੂਆਂ ਦੇ ਬਹੁਤ ਵੱਡਾ ਤੋਹਫਾ ਸੀਗਾ। ਉਸ ਨੂੰ ਕਿੱਦਾਂ ਦੇਖਿਆ ਜਾਵੇ?
ਦੇਖੋ, ਇਸ ਤਰੀਕੇ ਗੱਲ ਹੈ ਕਿ ਇਸ ਦੇ ਬਾਰੇ ਤਾਂ ਮੈਂ ਜਦੋਂ ਵੀ ਕੁਐਸਚਨ ਪੁੱਛਿਆ ਜਾਂਦਾ ਤੇ ਮੇਰੇ ਕੋਲ ਇੱਕੋ ਹੀ ਆਨਸਰ ਹੈ, ਜੈ ਸ਼੍ਰੀ ਰਾਮ। ਸਾਰੇ ਹੀ ਸ਼੍ਰੀ ਰਾਮ ਨੂੰ ਮੰਨਦੇ ਆ, ਉਹਨਾਂ ਦੀ ਪੂਜਾ ਕਰਦੇ ਆ, ਤੇ ਇਸ ਤੋਂ ਜ਼ਿਆਦਾ ਇਸ ਕੁਐਸਚਨ ਲਈ ਮੇਰੇ ਕੋਲ ਕੋਈ ਹੋਰ ਆਨਸਰ ਨਹੀਂ ਹੈ।
ਪਰ ਜਿੱਥੇ ਚਾਰ ਸੌ ਪਾਰ ਦਾ ਦਾਅਵਾ ਉਹਨਾਂ ਵੱਲੋਂ ਕੀਤਾ ਜਾ ਰਿਹਾ,
<laughs> ਇਹਦੇ ਲਈ ਵੀ ਹੋਈ ਹੈ ਓਵਰ ਕੌਨਫੀਡੈਂਸ, ਰਾਈਟ? ਹਾਂ, ਜੇ ਕੋਈ ਤੁਸੀਂ ਸਪੈਸ਼ਲੀ ਕੋਈ ਸੈਟਿੰਗ ਕੀਤੀ ਹੋਈ ਹੈ ਤੇ ਉਹ ਤੁਹਾਨੂੰ ਪਤਾ ਹੋਏਗਾ ਕਿ how can you be so sure. ਇੰਨਾ ਸ਼ੋਰ ਤਾਂ ਮੈਨੂੰ ਲੱਗਦਾ ਐਸਟ੍ਰੋਲੋਜਰਸ ਵੀ ਨਹੀਂ ਕਹਿੰਦੇ, ਉਹ ਕਹਿੰਦੇ ਕਿ ਇਦਾਂ ਹੋ ਸਕਦਾ ਹੈ, ਉਹ ਵੀ ਇੰਨੀ ਸ਼ੋਰਟੀ ਨਾਲ ਨਹੀਂ ਕਹਿੰਦੇ ਕਿ ਤੁਹਾਡੀ ਲਾਈਫ 'ਚ ਇਹੀ ਹੋਏਗਾ। ਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਹੜੀ ਐਸਟ੍ਰੋਲੋਜੀ ਸਿੱਖੀ ਹੈ ਕਿ ਉਹ ਇੰਨੇ ਕੌਨਫੀਡੈਂਟ ਦੇ ਨਾਲ ਇਹ ਇਹ ਕਹਿ ਰਹੇ ਨੇ।
ਹੂੰ ਹੁਸ਼ਿਆਰਪੁਰ ਦੀ ਗੱਲ ਕਰੀ, ਹੁਸ਼ਿਆਰਪੁਰ ਦੇ ਹੋਰ ਕਿਹੜੇ ਸਭ ਤੋਂ ਵੱਡੇ ਮਸਲੇ ਸਮਝਦੇ? ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਲੋਕ ਅਕਸਰ, ਤੁਸੀਂ ਇੰਡਸਟਰੀ ਦਾ ਵੀ ਜ਼ਿਕਰ ਕੀਤਾ, ਲੋਕ ਅਕਸਰ ਇੰਡਸਟਰੀ ਦਾ ਵੀ ਜ਼ਿਕਰ ਕਰਦੇ ਨੇ, ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਰੇਲ ਕਨੈਕਟ ਹੈਗਾ ਉਹ ਪ੍ਰੋਪਰ ਨਹੀਂ ਹੈਗਾ ਹੁਸ਼ਿਆਰਪੁਰ ਦੇ ਵਿੱਚ, ਉਸ ਨੂੰ ਲੈ ਕੇ ਕਿਸ ਤਰੀਕੇ ਨਾਲ ਕਦਮ ਚੱਕੇ ਜਾਣਗੇ, ਖਾਸ ਕਰ ਜੇਕਰ ਹੁਸ਼ਿਆਰਪੁਰ ਦਾ ਜ਼ਿਕਰ ਜ਼ਿਕਰ ਕੀਤਾ ਜਾਵੇ?
ਦੇਖੋ, ਕਨੈਕਟ, ਮੈਂ ਆਪ ਐਮਬੀਏ ਕੀਤੀ ਹੈ, ਰਾਈਟ, ਤੇ ਮੈਨੂੰ ਪਤਾ ਹੈ ਕਿ ਬਿਜ਼ਨਸ ਦੇ ਡਿਵੈਲਪਮੈਂਟ ਦੇ ਲਈ ਕਨੈਕਟੀਵਿਟੀ ਆਫ ਟਰਾਂਸਪੋਰਟੇਸ਼ਨ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ ਬਿਲਕੁਲ।
ਕੋਈ ਵੀ ਏਰੀਆ ਉਦੋਂ ਹੀ ਡਿਵੈਲਪ ਹੋ ਸਕਦਾ ਹੈ ਜੇ ਟਰਾਂਸਪੋਰਟੇਸ਼ਨ ਉਹਦੀ ਬੜੇ ਸਿਟੀਜ਼ ਦੇ ਨਾਲ ਕਨੈਕਟ ਹੋ ਸਕੇ।
ਜੀ।
ਹੁਸ਼ਿਆਰਪੁਰ ਨੂੰ ਅੱਜ ਵੀ ਬੈਕਵਰਡ ਸਿਟੀ ਦਾ ਟੈਗ ਮਿਲਿਆ ਹੋਇਆ ਹੈ, ਤੇ ਜੇ ਅਸੀਂ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਉਹ ਤੋਂ ਬਾਹਰ ਆਏ ਤੇ ਕਨੈਕਟੀਵਿਟੀ ਬਹੁਤ ਜ਼ਰੂਰੀ ਹੈ।
ਹੂੰ
ਤੇ ਮੈਂ ਤਾਂ ਆਪ ਇਹੀ ਚਾਹੁੰਦੀ ਹਾਂ ਕਿ ਜ਼ਿਆਦਾ ਟਰੈਕਸ ਹੋਣ, ਸਟੇਸ਼ਨ ਵੱਡਾ ਹੋਏ, ਜ਼ਿਆਦਾ ਟ੍ਰੇਨਸ ਇੱਥੇ ਆਉਣ, ਗੁੱਡਸ ਟ੍ਰੇਨ ਵੀ ਆਉਣ, ਤਾਂ ਕਿ ਬਲਕ 'ਚ ਸਮਾਨ ਲੈ ਕੇ ਆਇਆ ਜਾ ਸਕੇ, ਟਰਾਂਸਪੋਰਟ ਇੱਥੋਂ ਕੀਤਾ ਜਾ ਸਕੇ।
ਹੂੰ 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 ਹੂੰ
ਤੇ I mean, need, it's a need.
ਇੱਕ ਇੱਕ ਸਵਾਲ ਇੱਥੇ ਜ਼ਰੂਰ ਹੈ, ਕਿਉਂਕਿ ਸ਼ੁਰੂਆਤ 'ਚ ਤੁਸੀਂ ਮਾਈਨਿੰਗ ਦਾ ਜ਼ਿਕਰ ਕੀਤਾ ਸੀ, ਕਹਿੰਦੇ ਕਿ ਕ੍ਰਸ਼ਰਸ ਦੇ ਨਾਲ ਬੱਚਿਆਂ ਨੂੰ ਕਾਫੀ ਦਿੱਕਤ ਆਈ, ਸਭ ਕੁਝ ਹੋਇਆ। ਇੱਕ ਸਵਾਲ ਇੱਥੇ ਵੱਡਾ ਇਹ ਆ ਜਾਂਦਾ ਹੈ ਮਾਈਨਿੰਗ ਨੂੰ ਲੈ ਕੇ, ਖਾਸ ਕਰਕੇ ਸਰਕਾਰ ਇਹ ਕਹਿੰਦੀ ਹੈ ਕਿ ਇਲੀਗਲ ਮਾਈਨਿੰਗ ਇੱਥੇ ਹਰ ਪਾਸਿਓਂ ਰੋਕ ਦਿੱਤੀ ਗਈ ਹੈ, ਬਟ ਤੁਹਾਡਾ ਕਹਿਣਾ ਹੈ ਕਿ ਹੱਲੇ ਵੀ ਕ੍ਰਸ਼ਰਸ ਇੱਥੇ ਜਿਹੜੇ ਨੇ ਉਹ ਲਗਾਤਾਰ ਚੱਲ ਰਹੇ ਨੇ, ਮਾਈਨਿੰਗ ਹੱਲੇ ਵੀ ਬਦਸਤੂਰ ਜਾਰੀ ਹੈ।
ਮੈਂ ਤਾਂ ਕੱਲ ਉੱਥੇ ਗਈ ਥੀ, ਗਈ ਸੀ, ਮੈਂ ਆਪ ਦੇਖਿਆ ਪੂਰੀ ਰੋਡ ਤੇ ਕ੍ਰਸ਼ਰਸ ਹੀ ਕ੍ਰਸ਼ਰਸ ਦਿਖਾਈ ਦੇ, ਸੌਰੀ, ਕ੍ਰਸ਼ਰਸ ਕਹਿ ਰਹੀ ਹੈ, ਟਰਾਲਰਸ ਜਿਹੜੇ ਲੈ ਕੇ ਜਾਂਦੇ ਆ ਬਜਟ, ਟਿੱਪਰ ਟਿੱਪਰ ਹੀ ਟਿੱਪਰ ਦਿਸ ਰਹੇ ਸੀ।
ਟਿੱਪਰ ਜਿਹੜੇ ਹੁੰਦੇ। ਹੂੰ ਹੂੰ
ਤੇ ਮੈਂ ਕਿੱਦਾਂ ਮੰਨ ਲਵਾਂ ਕਿ ਮਾਈਨਿੰਗ ਬੰਦ ਹੋ ਗਈ ਹੈ।
ਹੂੰ।
ਤੇ ਇੱਕ ਚੀਜ਼ ਹੋਰ ਬੱਚੇ ਅ, ਲੋਕਾਂ ਨੇ ਉੱਥੇ ਕਹੀ ਐਂਡ ਇਹ ਚੀਜ਼ ਉਹਨਾਂ ਨੇ ਰੋਕ ਕੇ ਕਹੀ। ਇੱਕ ਅ, ਮੈਨੂੰ ਯਾਦ ਹੈ ਕਿ ਇੱਕ ਬਜ਼ੁਰਗ ਉੱਥੇ ਆਏ, ਉਹਨਾਂ ਨੇ ਕਿਹਾ ਕਿ ਮੇਰੇ ਘਰ ਦੇ ਵਿੱਚ ਪੀਣ ਲਈ ਪਾਣੀ ਨਹੀਂ ਹੈ, ਲੇਕਿਨ ਇਸ ਬਜਰੀ ਨੂੰ ਪਾਣੀ ਨਾਲ ਧੋ ਧੋ ਕੇ ਟਰੱਕਾਂ 'ਚ ਭਰਿਆ ਜਾਂਦਾ ਹੈ।
ਹੂੰ
ਰਾਈਟ? ਸੋ ਮਤਲਬ ਅਸੀਂ ਕਿੱਦਾਂ ਕਹਿ ਲਈਏ ਕਿ ਉਹ ਖਤਮ ਹੋ ਗਈ ਹੈ? ਉੱਥੇ ਪਾਣੀ ਦਾ ਲੈਵਲ ਵੀ ਥੱਲੇ ਜਾ ਰਿਹਾ ਹੈ, ਰਾਈਟ? ਇਨਵਾਇਰਨਮੈਂਟਲ ਇਸ਼ੂਜ਼ ਦੇ ਨਾਲ ਨਾਲ ਏਅਰ ਖਰਾਬ ਹੋ ਰਹੀ ਹੈ, water level is also going down, ਪਾਣੀ ਵੀ ਅਵੇਲੇਬਲ ਨਹੀਂ ਹੈ ਉੱਥੇ।
ਪਰ ਉੱਥੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜਿਹੜੀ ਮਾਈਨਿੰਗ ਸ਼ੁਰੂਆਤ ਜਿਹੜੀ ਹੈ, ਉਹ ਪੁਰਾਣੀਆਂ ਸਰਕਾਰਾਂ ਵੱਲੋਂ ਕੀਤੀਆਂ ਗਈਆਂ, ਫਿਰ ਭਾਵੇਂ ਉਹ ਕਾਂਗਰਸ ਦੀ ਸੀ ਜਾਂ ਭਾਜਪਾ ਦੇ ਨਾਲ ਜਿਹੜੀ ਸਰਕਾਰ ਰਹੀ ਉਹਨਾਂ ਦੀ ਸੀ।
ਦੇਖੋ, ਮਾਈਨਿੰਗ ਹੋਣਾ ਤੇ ਇਲੀਗਲ ਮਾਈਨਿੰਗ ਹੋਣਾ, there are two different things.
ਹੂੰ।
ਕਈ ਚੀਜ਼ਾਂ ਸ਼ੁਰੂ ਕੀਤੀਆਂ ਜਾਂਦੀਆਂ, ਹਰ ਕਿਸੇ ਹਰ ਚੀਜ਼ ਦੀ ਲੋੜ ਹੁੰਦੀ ਹੈ, ਪਰ when they are done in excess, ਠੀਕ ਹੈ, ਤਾਂ ਉਹ ਖਰਾਬ ਕਰਦੀ ਹੈ।
ਹੂੰ।
ਤੇ ਹੁਣ ਉਹ ਸਿਰਫ ਮਾਈਨਿੰਗ ਨਹੀਂ ਰਹਿ ਗਿਆ, ਜਿੱਦਾਂ ਲੋਕ ਉੱਥੇ ਕਹਿ ਰਹੇ ਸੀ, ਉਹ ਮਾਈਨਿੰਗ ਨਹੀਂ, ਹੁਣ ਇੱਕ ਮਾਈਨਿੰਗ ਮਾਫੀਆ ਬਣ ਕੇ ਰਹਿ ਗਿਆ।
ਹੂੰ। ਹੂੰ।
ਤੇ ਉਹ ਚੀਜ਼ ਜੋ ਹੈ ਨਾ, ਉਹ
ਪਰ ਉਹ ਕਹਿੰਦੇ ਨੇ ਕਿ ਕੌ- ਕਹਿੰਦੇ ਕਿ ਮਾਈਨਿੰਗ ਮਾਫੀਆ ਹੀ ਜਿਹੜਾ ਹੈਗਾ, ਉਹ ਪੁਰਾਣੀਆਂ ਪਾਰਟੀਆਂ ਨੂੰ, ਰਵਾਇਤੀ ਪਾਰਟੀਆਂ ਨੂੰ ਸ਼ੁਰੂ ਕੀਤਾ ਗਿਆ। ਕਹਿੰਦੇ ਅਸੀਂ ਤਾਂ ਮਾਫੀਆ ਖਤਮ ਕਰਨਾ।
ਮਾਫੀਆ ਤਾਂ ਅਸੀਂ ਵੀ ਕਹਿ ਰਹੇ ਹਾਂ ਕਿ ਖਤਮ ਕਰਨਾ, ਅਸੀਂ ਤਾਂ ਕਹਿ ਰਹੇ ਹਾਂ।
ਹੂੰ। ਪਰ ਖਤਮ ਹੋ ਨਹੀਂ ਰਿਹਾ ਨਾ।
ਮੈਨੂੰ ਤਾਂ ਉਹ ਤਾਂ ਇਨੀਸ਼ੀਏਟਿਵਸ ਲੈ ਕੇ, ਮੈਂ ਤਾਂ ਆਪਣੇ ਬਾਰੇ ਕਹਿ ਸਕਦੀ ਹਾਂ, ਮੈਂ ਇਨੀਸ਼ੀਏਟਿਵ, ਮੈਨੂੰ ਕਿਸੇ ਨੇ ਅਹ, ਮ, ਇੱਕ ਕਾਈਂਡ ਆਫ ਮੈਮੋਰੈਂਡਮ ਵੀ ਪੇਸ਼ ਕੀਤਾ ਤਾਂ ਮੇਰਾ ਸਿਗਨੇਚਰ ਵੀ ਲਿਆ, ਜਿੱਥੇ ਬਹੁਤ ਸਾਫ਼ ਲਫ਼ਜ਼ਾਂ 'ਚ ਲਿਖਿਆ ਸੀ ਕਿ ਵੀ ਜੇ Yamini Gomar ਇਸ ਸੀਟ ਨੂੰ ਜਿੱਤਦੀ ਆ ਤੇ ਲੋਕ ਸਭਾ ਵਿੱਚ ਪਹੁੰਚਦੀ ਆ ਤੇ ਪਹਿਲ ਦੇ ਆਧਾਰ ਤੇ ਇਹਨੂੰ ਬੰਦ ਕਰੇਗੀ, and without a second thought I was the one who signed it.
ਹੂੰ। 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 ਹੂੰ ਤੇ ਫਿਰ ਲੱਗਦਾ ਕਿ ਲੋ- ਲੋਕ ਲੋਕ ਭਰੋਸਾ ਕਰ ਰਹੇ ਨੇ ਤੁਹਾਡੇ ਤੇ ਜਿਹੜੀਆਂ ਗੱਲਾਂ ਤੁਸੀਂ ਖਾਸ ਕਰਕੇ?
Agreeing. ਮੇਰੇ ਖਿਆਲ ਉਹ ਭਰੋਸਾ ਹੀ ਹੋਏਗਾ, ਇਸੇ ਕਰਕੇ ਉਹਨਾਂ ਨੇ ਮੇਰਾ ਸਿਗਨੇਚਰ ਤੱਕ ਲੈ ਲਿਆ।
ਹੂੰ।
ਤਾਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਇੱਕ ਪ੍ਰੋਮਿਸ ਲਈ ਇਹ ਮੇਰਾ ਫਰਸਟ ਸਿਗਨੇਚਰ ਹੈ ਤੇ ਰੱਬ ਕਰੇ ਕਿ ਮੈਂ ਇਸ ਸਿਗਨੇਚਰ ਤੇ ਜੋ ਚੀਜ਼ ਲਿਖੀ ਹੈ, ਜਿੱਥੇ ਮੈਂ ਸਾਈਨ ਕੀਤਾ ਹੈ, ਉਹਨੂੰ ਪੂਰਾ ਕਰ ਸਕਾਂ।
ਹੂੰ। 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 ਜੋ ਇਮੇਜ ਰਾਹੁਲ ਗਾਂਧੀ ਦੀ ਬਣਾਈ ਗਈ ਸੀਗੀ ਪਿਛਲੇ ਸਮਿਆਂ ਦੇ ਵਿੱਚ, ਹਾਲਾਂਕਿ ਜਦੋਂ ਯਾਤਰਾਵਾਂ ਕੱਢੀਆਂ ਗਈਆਂ, ਉਹ ਉਹ ਜਿਹੜੀ ਇਮੇਜ ਸੀਗੀ ਉਹ ਕਿਤੇ ਨਾ ਕਿਤੇ ਬਦਲਦੀ ਹੋਈ ਜ਼ਰੂਰ ਨਜ਼ਰ ਆਈ, ਪਰ ਹੁਣ ਲਗਾਤਾਰ ਫੇਰ ਇੱਕ ਵਾਰੀ ਉਹਨਾਂ ਦੀ ਇਮੇਜ ਉੱਤੇ ਜਿਹੜਾ ਹੈ ਲਗਾਤਾਰ ਕਹਿ ਦਈਏ ਕਿ ਅਹ, ਨਿਸ਼ਾਨੇ ਸਾਧੇ ਜਾ ਰਹੇ ਨੇ, ਉਸ ਨੂੰ ਕਿੱਦਾਂ ਦੇਖਿਆ ਜਾਵੇ? ਕੀ ਲੱਗਦਾ ਹੈ ਕਿ ਲੋਕ ਵਾਕਈ ਉਸ ਰਾਹੁਲ ਗਾਂਧੀ ਨੂੰ ਸਮਝ ਪਾਉਣਗੇ ਜੋ ਅਸਲ 'ਚ ਉਸ ਹੈਗੇ ਨੇ, ਜਾਂ ਫਿਰ ਜੋ ਇਮੇਜ ਬਣਾਈ ਗਈ, ਜੋ ਕਾਂਗਰਸ ਕਹਿੰਦੀ ਕਿ ਇਮੇਜ ਬਣਾਈ ਗਈ ਹੈ, ਲੋਕ ਉਸ ਤੇ ਭਰੋਸਾ ਕਰਨਗੇ?
ਦੇਖੋ, ਲੋਕ ਅੱਜਕੱਲ ਬਹੁਤ ਸਮਝਦਾਰ ਹੋ ਗਏ ਹੈ।
ਹੂੰ।
ਇਹ ਹਮੇਸ਼ਾ ਹੀ ਸੀਗੇ, ਬਟ ਹੁਣ ਵਿਦ ਬੀਇੰਗ ਐਜੂਕੇਟਿਡ ਲੋਕਾਂ ਦੀ ਸਮਝ ਹੋਰ ਜ਼ਿਆਦਾ ਵੱਧ ਗਈ ਹੈ।
ਹੂੰ। ਹੂੰ।
ਮੀਡੀਆ ਇਤਨਾ ਜ਼ਿਆਦਾ ਡਿਵੈਲਪ ਹੋ ਚੁੱਕਾ ਹੈ ਕਿ ਲੋਕ ਦੇਖ ਰਹੇ ਹੈ ਕਿ ਐਕਚੁਅਲੀ ਟਰੁੱਥ ਕੀ ਹੈ ਤੇ ਕ੍ਰੀਏਟਿਡ ਟਰੁੱਥ ਕੀ ਹੈ, ਰਾਈਟ?
ਹੂੰ। ਹੂੰ।
ਤੇ ਉਹਨਾਂ ਨੂੰ ਡਿਫਰੈਂਸ ਹੁਣ ਪਤਾ ਲੱਗ ਗਿਆ ਹੈ। ਰਾਹੁਲ ਜੀ has actually grown a lot mature with uh, with time and ਉਹਨਾਂ ਦੀ ਪਰਸਨੈਲਿਟੀ ਇਸ ਤਰੀਕੇ ਨਾਲ ਹੁਣ ਗਰੂਮ ਹੋਈ ਹੈ, ਮੈਚੁਰ ਹੋਈ ਹੈ ਕਿ I think people definitely are falling for him.
ਹੂੰ। ਹੂੰ। ਹੂੰ।
ਲੋਕ ਲੋਕ ਜੁੜ ਰਹੇ ਹੈ ਉਹਨਾਂ ਨਾਲ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਰਾਹੁਲ ਗਾਂਧੀ ਇਨ ਐਕਚੁਅਲ ਕਿਸ ਤਰ੍ਹਾਂ ਦੇ ਪਰਸਨੈਲਿਟੀ ਹੈ ਤੇ ਉਹਨਾਂ ਨੂੰ ਇਹ ਚੀਜ਼ ਤੇ ਯਕੀਨ ਹੋ ਰਿਹਾ ਹੈ ਕਿ ਸਿਰਫ ਗੱਪਾਂ ਮਾਰਨਾ ਜਾਂ ਬਹੁਤ ਜ਼ਿਆਦਾ ਬੋਲਣਾ ਇੰਪੋਰਟੈਂਟ ਨਹੀਂ ਹੈ, ਜ਼ਿਆਦਾ ਕੰਮ ਕਰਕੇ ਦਿਖਾਣਾ ਇੰਪੋਰਟੈਂਟ ਹੈ।
ਹੂੰ। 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 ਹੂੰ।
ਤੇ ਰਾਹੁਲ ਜੀ ਨੇ ਪ੍ਰੂਵ ਕੀਤਾ ਹੈ ਕਿ he is worth doing what whatever little he says.
ਹੂੰ। ਹੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਯਾਮਿਨੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਇਹ ਸਨ ਸਾਡੇ ਨਾਲ Yamini Gomar, ਜੋ ਕਿ ਹੁਸ਼ਿਆਰਪੁਰ ਦੇ ਕਾਂਗਰਸ ਦੇ ਕੈਂਡੀਡੇਟ ਨੇ ਔਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਵਾਰ ਜੇਕਰ ਕੋਈ ਵਾਅਦਾ ਕੀਤਾ ਜਾਏਗਾ, ਉਸ ਵਾਅਦੇ ਨੂੰ ਪੂਰਾ ਵੀ ਕੀਤਾ ਜਾਏਗਾ ਔਰ ਫਿਰ ਭਾਵੇਂ ਉਹ ਇੱਕ ਘਰ ਦੀ ਬਜ਼ੁਰਗ ਮਹਿਲਾ ਨੂੰ ਜਾਂ ਸਭ ਤੋਂ ਘਰ ਦੀ ਵੱਡੀ ਮਹਿਲਾ ਨੂੰ ਲੱਖ ਰੁਪਏ ਦੇਣ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੇ ਵਾਅਦੇ ਕਾਂਗਰਸ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਜਿਹੜੀ ਹੈ ਕਾਂਗਰਸ ਦੀ ਸਰਕਾਰ ਕਰੇਗੀ, ਜੇਕਰ ਉਹ ਸੱਤਾ ਚਾਹੁੰਦੀ ਹੈ। ਕੈਮਰਾ ਪਰਸਨ ਮੰਗਲਜੀਤ ਸਿੰਘ ਦੇ ਨਾਲ ਸਾਇੰਦਰ ਅਰੋੜਾ, living India news, Hoshiarpur.